ਇੱਕ ਮਿੰਟ ਸਾਈਡ ਹੋਣਾ ਜੀ।
ਹੋ ਗਿਆ, ਉਹੀ ਮੁੰਡੇ ਦਾ।
ਆ ਤੁਸੀਂ ਨਾਭੇ ਦੇ ਵਿੱਚ ਸਿੰਗਲਾ ਜੀ ਆਏ ਹੋ ਰਾਮਨੌਮੀ ਦੇ ਤਿਉਹਾਰ ਤੇ, ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਸਾਰੇ ਦੇਸ਼ ਵਾਸੀਆਂ ਨੂੰ ਭਗਵਾਨ ਰਾਮ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ। ਭਗਵਾਨ ਰਾਮ ਦੇ ਦਰਸਾਏ ਹੋਏ ਮਾਰਗ ਤੇ ਚੱਲਦੇ ਹੋਏ ਸਾਡਾ ਹਿੰਦੁਸਤਾਨ, ਸਾਡਾ ਭਾਰਤ, ਸਾਡਾ ਪੰਜਾਬ ਖੁਸ਼ਹਾਲ ਰਹੇ, ਅਮਨ ਸ਼ਾਂਤੀ ਬਣੀ ਰਹੇ, ਆਪਸੀ ਭਾਈਚਾਰਾ ਬਣਿਆ ਰਹੇ। ਇਹੀ ਭਗਵਾਨ ਰਾਮ ਦਾ ਸੰਦੇਸ਼ ਸੀਗਾ ਕਿ ਸੱਚਾਈ ਦੇ ਰਸਤੇ ਤੇ ਚੱਲਦੇ ਹੋਏ ਸਾਰਾ ਦੇਸ਼ ਤਰੱਕੀ ਕਰੇ, ਸਾਰਾ ਸਮਾਜ ਤਰੱਕੀ ਕਰੇ।
ਖਾਲੜਾ ਸਾਹਿਬ, ਅੱਜ ਰਾਮਨੌਮੀ ਤਿਉਹਾਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਰਾਮਨੌਮੀ ਤਾਂ ਹਰ ਸਾਲ ਹੀ ਆਉਂਦੀ ਹੈ, ਪਰ ਅੱਜ ਦੀ ਰਾਮਨੌਮੀ ਬਹੁਤ ਵਿਸ਼ੇਸ਼ ਹੈ, ਕਿਉਂਕਿ ਅੱਜ ਅਯੋਧਿਆ ਦੇ ਵਿੱਚ 500 ਸਾਲਾਂ ਦਾ ਭਗਵਾਨ ਦਾ ਜਿਹੜਾ ਬਨਵਾਸ ਸੀਗਾ, ਉਹ 22 ਜਨਵਰੀ ਨੂੰ ਸਮਾਪਤ ਹੋਇਆ ਸੀ, ਪਰ ਅੱਜ ਉਹਨਾਂ ਦੀ ਪਹਿਲਾ ਜਿਹੜਾ ਉੱਥੇ ਰਾਮਨੌਮੀ ਹੈ, ਅੱਜ ਬਹੁਤ ਹੀ ਹਰਸ਼ ਉਲਾਸ ਨਾਲ ਜਿੱਥੇ ਅਯੁੱਧਿਆ 'ਚ ਮਨਾਈ ਜਾ ਰਹੀ ਹੈ, ਉੱਥੇ ਹਰ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਬੜੀ ਖੁਸ਼ੀ ਦੀ ਲਹਿਰ ਹੈ। ਰਾਮਮय ਹੋਇਆ ਹੋਇਆ ਸਾਰਾ ਦੇਸ਼, ਰਾਮਮय ਹੋਇਆ ਹੋਇਆ। ਔਰ ਜਿਹੜਾ 12:16 ਤੇ ਭਗਵਾਨ ਸੂਰਿਆ ਨੇ ਜਿਹੜਾ ਉਹਨਾਂ ਦੇ ਮਸਤਕ ਤੇ ਤਿਲਕ ਕੀਤਾ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਬੜੀ ਜਿਹੜੀ ਸਾਇੰਟੀਫਿਕ ਬਹੁਤ ਬੜੀ ਇੱਕ ਉਪਲਬਧੀ ਹੈ ਸਾਇੰਸ ਦੀ ਵੀ, ਕਿ ਉਹਨਾਂ ਦੇ ਸੂਰਯਵੰਸ਼ੀ ਭਗਵਾਨ ਦੇ ਮਸਤਕ ਦੇ ਉੱਪਰ ਸੂਰਯ ਨੇ ਜਿਹੜਾ ਅੱਜ ਤਿਲਕ ਕੀਤਾ। ਉਹ ਸਾਰਿਆਂ ਨੂੰ ਇਹ ਅੱਜ ਇਸ ਉਦੇਸ਼ ਨਾਲ, ਤੁਹਾਡੇ ਮਾਧਿਅਮ ਨਾਲ ਅਸੀਂ ਰਾਮਨੌਮੀ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਰਾਸ਼ਟਰ ਇੱਦਾਂ ਹੀ ਵੱਧਦਾ ਫੁੱਲਦਾ ਰਹੇ ਤੇ ਇੱਦਾਂ ਹੀ ਸਨਾਤਨ ਦੀ ਧਰਮ ਦੀ ਜੈ ਜੈਕਾਰ ਹੁੰਦੀ ਰਹੇ। ਜੈ ਭਾਰਤ, ਜੈ ਭਾਰਤੀ।
ਆਪਣਾ ਸਰ
ਨਾਭਾ ਨਿਵਾਸੀਆਂ ਨੂੰ ਅੱਜ ਰਾਮ ਨੌਮੀ ਦੀ ਬਹੁਤ ਬਹੁਤ ਵਧਾਈ। ਇਹ ਦਿਨ ਸਾਡੇ ਵਾਸਤੇ ਬੜੀਆਂ ਸਦੀਆਂ ਤੋਂ ਬਾਅਦ ਆਇਆ ਹੈ, ਜਦੋਂ ਰਾਮ ਲੱਲਾ ਨੂੰ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਅੱਜ ਉਹਨਾਂ ਦਾ ਪਹਿਲਾ ਜਨਮ ਦਿਨ ਆਇਆ ਆ। ਅੱਜ ਰਾਮ ਨੌਮੀ ਦਾ ਤਿਉਹਾਰ ਹੈ। ਉਹਨਾਂ ਦੇ ਅੱਜ ਅਯੋਧਿਆ ਦੇ ਵਿੱਚ ਸੂਰਿਆ ਤਿਲਕ ਕੀਤਾ ਗਿਆ, ਜਿਹੜਾ ਕਿ ਕਿਸੇ ਨੂੰ ਪਤਾ ਨਹੀਂ ਸੀਗਾ। ਇਹ ਵੀ ਉੱਥੇ ਇੱਕ ਵਿਵਸਥਾ ਬਣੀ ਹੋਈ ਹੈ ਤੇ ਸਾਰਿਆਂ ਨੂੰ ਇਸ ਚੀਜ਼ ਦੇ ਉੱਪਰ ਬੜਾ ਅਸ਼ਚਰਯ ਹੁਆ ਔਰ ਖੁਸ਼ੀ ਹੋਈ। ਇਸ ਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਨਾਭਾ ਨਿਵਾਸੀਆਂ ਨੂੰ ਰਾਮ ਨੌਮੀ ਦੇ ਅਵਸਰ 'ਤੇ ਬਹੁਤ ਬਹੁਤ ਵਧਾਈ।
ਜਲੋਟਾ ਜੀ, ਅੱਜ ਰਾਮਨਵਮੀ ਦੇ ਤਿਉਹਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਨਾਭੇ ਦੇ ਵਿੱਚ ਰਾਮਨੌਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਅਸੀਂ ਸਾਰੇ ਸ਼ਹਿਰ ਦੇ ਵਿੱਚੋਂ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਤੇ ਇਹ 'ਚ ਸਾਰੇ ਸੰਗਠਨ ਇਕੱਠੇ ਹੋ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ ਤੇ ਇਸ ਪਾਵਨ ਪਵਿੱਤਰ ਤਿਉਹਾਰ ਤੇ ਅਸੀਂ ਸਭ ਨੂੰ ਸ਼ੁਭਕਾਮਨਾਏਂ ਦਿੰਦੇ ਹਾਂ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ ਸਾਰਿਆਂ ਨੂੰ। ਅੱਜ ਰਾਮਨੌਮੀ ਦਾ ਪਾਵਨ ਪਵਿੱਤਰ ਤਿਉਹਾਰ ਹੈ। ਸਾਰੇ ਨਾਭੇ ਸ਼ਹਿਰ ਦੇ ਜਿੰਨੇ ਵੀ ਹਿੰਦੂ ਸਮਾਜ ਦੇ ਜਿੰਨੇ ਵੀ ਸੰਗਠਨ ਨੇ, ਅੱਜ ਮਿਲ ਕੇ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਸ਼ਹਿਰ ਦੇ ਵਿੱਚੋਂ ਲੰਘਾਂਗੇ ਤੇ ਬਾਜ਼ਾਰ ਵਿੱਚ ਦੀ ਹੁੰਦੇ ਹੋਏ, ਰਾਮ ਜੀ ਦੀ ਮਹਿਮਾ ਗਾਉਂਦੇ ਹੋਏ ਅਸੀਂ ਅੱਜ ਦੀ ਯਾਤਰਾ ਪੂਰੀ ਕਰਾਂਗੇ।
ਗੋਇਲ ਸਾਹਿਬ, ਤੁਸੀਂ ਅੱਜ ਰਾਮਨਵਮੀ ਦੇ ਤਿਉਹਾਰ ਬਾਰੇ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਅੱਜ ਨਾਭਾ ਦੀਆਂ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਵੱਲੋਂ ਅੱਜ ਇੱਕ ਸੰਯੁਕਤ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਬਸ 10-15 ਮਿੰਟ ਦੇ ਵਿੱਚ ਸ਼ੁਰੂ ਹੋਣ ਵਾਲੀ ਹੈ। ਇਹ ਨਾਭਾ ਸ਼ਹਿਰ ਦੇ ਮੇਨ ਬਾਜ਼ਾਰਾਂ ਵਿੱਚੋਂ ਹੋ ਕੇ ਦੁਬਾਰਾ 18 ਭੁਜੀ ਮੰਦਿਰ ਵਿੱਚ ਇਹਦੀ ਸਮਾਪਤੀ ਹੋਊਗੀ। ਤਕਰੀਬਨ ਤੁਸੀਂ ਐਂ ਲਗਾ ਲਓ, 500 ਤੋਂ ਪਲੱਸ ਸਕੂਟਰ, ਮੋਟਰਸਾਈਕਲ ਇਸ ਯਾਤਰਾ ਦੇ ਵਿੱਚ ਜਾਣਗੇ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ। ਸਾਡੇ ਅੱਜ ਨਾਭਾ, ਜੋ ਕਿ ਛੋਟੀ ਕਾਸ਼ੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਤੁਸੀਂ ਪਿਛਲੇ ਸਮੇਂ ਵਿੱਚ ਵੀ ਦੇਖਿਆ ਹੋਣਾ ਹੈ, ਤਿਰੰਗਾ ਯਾਤਰਾ ਸ਼੍ਰੀ ਰਾਮ ਮੰਦਿਰ ਜੀ ਦੇ ਜਦੋਂ ਨਿਰਮਾਣ ਕੀਤਾ ਗਿਆ, ਉਸ ਦਿਨ ਦੀ ਯਾਤਰਾ ਬੜੀ ਭਵਿਆ ਯਾਤਰਾ ਹੋਈ, ਜਿਸ ਦੀ ਚਰਚਾ ਬਹੁਤ ਦੂਰ ਦੂਰ ਤੱਕ ਹੋਈ ਹੈ। ਇਸੇ ਤਰ੍ਹਾਂ ਅੱਜ ਰਾਮ ਨੌਮੀ ਦੇ ਸ਼ੁਭ ਮੌਕੇ ਤੇ ਇਹ ਯਾਤਰਾ ਚੱਲ ਰਹੀ ਹੈ। ਨਾਭੇ ਦਾ ਸਾਰੀਆਂ ਹੀ ਧਾਰਮਿਕ ਸੰਸਥਾਵਾਂ ਇਸ ਵਿੱਚ ਯੋਗਦਾਨ ਪਾ ਰਹੀਆਂ ਨੇ ਔਰ ਇੱਕ ਭਵਿਆ ਸਮਾਗਮ ਹੋਣ ਜਾ ਰਿਹਾ ਹੈ, ਜੋ ਕਿ ਇੱਕ ਮਾਈਲਸਟੋਨ ਹੋਏਗਾ, ਇਤਿਹਾਸਿਕ ਇੱਕ ਰੈਲੀ ਦੀ ਤਰ੍ਹਾਂ ਬਣੇਗੀ ਕਿ ਐਡਾ ਵੱਡਾ ਜਿਹੜੀ ਸਵਾਰੀ ਦਾ ਰੂਪ ਬਣ ਰਿਹਾ ਹੈ, ਜੋ ਇੱਕ ਇੰਨਾ ਭਵਿਆ ਹੈ, ਦੇਖਣ ਵਾਲਾ ਹੋਏਗਾ। ਤੁਹਾਡੇ ਮੀਡੀਆ ਰਾਹੀਂ ਲੱਖਾਂ ਲੋਕ ਇਸ ਨੂੰ ਦੇਖਣਗੇ, ਧੰਨ ਧੰਨ ਹੋ ਜਾਣਗੇ। ਜੈ ਸ਼੍ਰੀ ਰਾਮ।
सियावर रामचंद्र की।
ਸਰ, ਰਾਮਨੌਮੀ ਦੇ ਤਿਉਹਾਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਰਾਮਨੌਮੀ ਦੇ ਪਵਿੱਤਰ ਪਰਵ ਦੇ ਉੱਪਰ ਪੂਰੇ ਸਮਾਜ ਵੱਲੋਂ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਸਮਾਜਿਕ ਸਮਰੱਥਾ ਦਾ ਇੱਕ ਸੰਦੇਸ਼ ਹੈ। ਸਮਾਜ ਦਾ ਐਸਾ ਕੋਈ ਵੀ ਵਰਗ ਨਹੀਂ ਜਿਹੜਾ ਇਸ ਸ਼ੋਭਾ ਯਾਤਰਾ ਵਿੱਚ ਹਿੱਸਾ ਨਹੀਂ ਲੈ ਰਿਹਾ। ਭਗਵਾਨ ਰਾਮ ਜੀ ਨੇ ਵੀ ਆਪਾਂ ਨੂੰ ਇਹੀ ਸੰਦੇਸ਼ ਦਿੱਤਾ ਹੈ ਵੀ ਜੋ ਸਮਾਜ ਹੈ, ਇਹ ਇਕੱਠਾ ਰਹੇ ਔਰ ਲੋਕਾਂ ਵਿੱਚ ਇਕਜੁੱਟਤਾ ਬਣੀ ਰਹੇ। ਜੋ ਸਾਡੀ ਹਿੰਦੂ ਪਰੰਪਰਾ ਹੈ, ਸਾਡੇ ਪੂਰਵਜ ਹਨ, ਮਹਾਂਪੁਰਸ਼ ਹਨ, ਉਹਨਾਂ ਦੀ ਯਾਦ ਵਿੱਚ ਔਰ ਉਹਨਾਂ ਨੂੰ ਯਾਦ ਕਰਦੇ ਹੋਏ ਇਹ ਸ਼ੋਭਾ ਯਾਤਰਾ ਅੱਜ ਕੱਢੀ ਜਾ ਰਹੀ ਹੈ। ਪੂਰਾ ਨਾਭੇ ਵਿੱਚ ਪੂਰਾ ਉਤਸ਼ਾਹ ਹੈ ਔਰ ਸਾਰਾ ਸਮਾਜ ਇਹਨਾਂ ਨੂੰ ਬੜੇ ਉਤਸ਼ਾਹ ਨਾਲ ਮਨਾ ਰਿਹਾ ਹੈ। ਸਾਰਿਆਂ ਨੂੰ ਰਾਮਨੌਮੀ ਦੀਆਂ ਬਹੁਤ ਬਹੁਤ ਵਧਾਈਆਂ।
ਮਾੜਾ ਜਿਹਾ ਮੈਂਸ਼ਨ ਵੀ ਕਰਦੇ ਆ ਸਾਡਾ ਐਤਵਾਰ ਨੂੰ।
ਜੈ ਸ਼੍ਰੀ ਰਾਮ। ਸਾਰਿਆਂ ਨੂੰ ਅੱਜ ਰਾਮ ਨੌਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ 18 ਭੁਜੀ ਮੰਦਰ ਤੋਂ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਵਾਪਿਸ 18 ਭੁਜੀ ਮੰਦਰ ਤੱਕ ਆ ਕੇ ਸਮਾਪਤ ਹੋਵੇਗੀ। ਇਸ ਸ਼ੋਭਾ ਯਾਤਰਾ ਦੇ ਵਿੱਚ ਨਾਭਾ ਸ਼ਹਿਰ ਦੇ ਅਲੱਗ-ਅਲੱਗ ਸੰਸਥਾਵਾਂ, ਨਾਗਰਿਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਅਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਬਸ ਲਾਸਟ ਇਹੀ ਕਹਾਂਗਾ ਕਿ ਸਾਰਿਆਂ ਨੂੰ ਅੱਜ ਰਾਮਨੌਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਸਾਡੇ 18 ਭੁਜੀ ਮੰਦਰ ਦੇ ਵਿੱਚ ਸਾਡੇ ਸੇਵਾਦਾਰਾਂ ਵੱਲੋਂ ਹਰ ਐਤਵਾਰ ਨੂੰ ਕੜ੍ਹੀ ਚਾਵਲ ਦਾ ਲੰਗਰ ਚਲਾਇਆ ਜਾਂਦਾ ਹੈ। ਤੇ ਸਾਰੇ ਸ਼ਹਿਰ ਨੂੰ ਬੇਨਤੀ ਹੈ ਕਿ ਉਹ ਇਸ ਦੇ ਵਿੱਚ ਆ ਕੇ ਆਪਣਾ ਸਹਿਯੋਗ ਦੇਣ ਅਤੇ ਹਰ ਐਤਵਾਰ ਸੰਗਤ ਨੂੰ ਬੇਨਤੀ ਹੈ ਕਿ ਉਹ ਇੱਧਰ ਲੰਗਰ ਖਾਣ ਲਈ ਆਇਆ ਕਰਨ। ਧੰਨਵਾਦ।
अयोध्या भी सजा दी है, काशी भी सजा दी है, अयोध्या भी सजा दी है, काशी भी सजा दी है। मेरे श्याम कृपा कर दो, घनश्याम कृपा कर दो, मथुरा भी सजाएंगे। घनश्याम कृपा कर दो, मथुरा भी सजाएंगे। यूपी में फिर से हम भगवा लहराएंगे। हाँ।
ਕਿਸੇ ਚੰਗੀ ਕਿਸਮਤ ਵਾਲੇ ਦੀ ਕਿਸਮਤ ਦੇ ਵਿੱਚ।